ਹਮੇਸ਼ਾ ਮੇਰੇ ਨਾਲ ਆਹੀ ਕੁਛ ਕਰਦੀ ਐ।
ਜਾ ਤੂੰ ਤੁਰਦੀ ਹੋ ਹੁਣ ਬਸ।
ਮੈਂ ਕਹਿੰਦੀ ਭਾਈ ਨੂੰ ਖਾ ਗਈ, ਮੈਂ ਦੱਸੋ ਤਾਂ ਕੀ ਖਾ ਗਈ।
ਹੈ ਆਹ ਤੁਸੀਂ ਕੀ ਕਹੀ ਜਾਂਦੇ ਹੋ?
ਕੀ ਗੱਲ ਗਗਨ, ਕੱਲੀ ਹੱਸੀ ਜਾਨੀ ਐ?
ਗੱਲ ਹੀ ਮੇਰੀ ਖੁਸ਼ੀ ਵਾਲੀ ਯਾਦ ਆ ਗਈ। ਤੁਹਾਨੂੰ ਪਤਾ ਜੂਨ ਦਾ ਮਹੀਨਾ ਚੱਲ ਰਿਹਾ ਨਾ, ਜੂਨ 'ਚ ਛੁੱਟੀ ਹੁੰਦੇ ਨੇ।
ਕਿਹੜੀ ਖੁਸ਼ੀ ਵਾਲੀ? ਹੂੰ।
ਮੈਂ ਨਾ ਹਰ ਸਾਲ ਛੁੱਟੀਆਂ ਦੇ ਵਿੱਚ ਨਾ ਆਪਣੀ ਭੂਆ ਜੀ ਕੋਲ ਜਾਂਦੀ ਹੁੰਦੀ ਸੀ। ਮੇਰੀ ਭੂਆ ਦੀ ਕੁੜੀ ਹੁੰਦੀ ਸੀ, ਉਹਦਾ ਮੁੰਡਾ ਹੁੰਦਾ ਸੀ, ਅਸੀਂ ਇੰਨਾ ਖੇਡਦੇ ਸੀ ਨਾ ਸਾਰੇ ਜਣੇ, ਬਸ ਪੁੱਛੋ ਹੀ ਨਾ। ਹੁਣ ਤਾਂ ਉਹ ਵਿਚਾਰੀ ਬਾਹਰ ਚਲੀ ਗਈ, ਕਦੇ ਕਦੇ ਗੱਲ ਹੁੰਦੀ ਆ। ਸੱਚੀ ਭੂਆ ਤਾਂ ਨਾ ਭੂਆ ਹੀ ਹੁੰਦੀਆਂ ਨੇ। ਕੀ ਗੱਲ ਹੋ ਗਈ, ਤੁਸੀਂ ਸਾਈਡ ਜੇ ਕਦੋਂ ਹੋ ਗਏ?
ਸਹੀ ਹੈ। ਨਾ ਨਾ, ਕੁਛ ਨਹੀਂ, ਬਸ ਉਂਝ ਹੀ ਲੱਗਿਆ ਤੈਨੂੰ, ਮੈਂ ਵੀ ਸੋਚਣ ਲੱਗ ਗਿਆ ਸੀਗਾ।
ਕੀ ਸੋਚਣ ਲੱਗ ਗਈ ਸੀ?
ਨਾ ਨਾ, ਕੁਛ ਵੀ ਨਹੀਂ, ਬਸ ਉਂਝ ਹੀ।
ਦੱਸ ਦੋ ਹੁਣ ਕੀ ਸੋਚੀ ਜਾਂਦੇ ਹੋ?
ਬਸ ਮੈਂ ਵੀ ਆਪਦੀ ਭੂਆ ਨੂੰ ਯਾਦ ਕਰਨ ਲੱਗ ਗਿਆ ਸੀ।
ਤੁਹਾਡੀ ਭੂਆ? ਪਰ ਮੈਨੂੰ ਤਾਂ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਤੁਹਾਡੀ ਵੀ ਭੂਆ ਸੀ ਕੋਈ।
ਬਸ ਗਗਨ, ਕਦੇ ਗੱਲ ਹੀ ਨਹੀਂ ਛਿੜੀ, ਫਿਰ ਜ਼ਿਕਰ ਹੀ ਨਹੀਂ ਹੋਇਆ ਭੂਆ ਦਾ ਕਦੇ।
ਅੱਛਾ ਚੱਲ ਦੱਸੋ ਫਿਰ ਮੈਨੂੰ, ਤੁਹਾਡੇ ਭੂਆ ਜੀ ਕਿਵੇਂ ਦੇ ਸੀ?
ਭੂਆ ਤਾਂ ਸਾਡੀ ਬਹੁਤ ਚੰਗੀ ਸੀ, ਪਰ ਕੀ ਦੱਸਾਂ, ਮਾਂ ਹੀ ਨਹੀਂ ਚੰਗੀ ਹੈਗੀ ਮੇਰੀ।
ਕੀ ਮਤਲਬ ਤੁਹਾਡੇ ਕਹਿਣ ਦਾ?
ਗਗਨ, ਆਪਣੇ ਵਿਆਹ ਤੋਂ ਪਹਿਲਾਂ ਨਾ। ਭੂਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਿਵੇਂ ਅਰਸ਼, ਠੀਕ ਹੈ?
ਹੋਰ ਬਾਈ ਠੀਕ ਹੋ? ਵਧੀਆ ਵਧੀਆ ਬਾਈ। ਭੂਆ ਇੰਨੀ ਸਿਖਰ ਦੁਪਹਿਰੇ ਤੂੰ ਕਿਵੇਂ?
ਲੈ ਦੱਸ, ਭੂਆ ਨੇ ਨਹੀਂ ਆਣਾ? ਤੁਸੀਂ ਤਾਂ ਭੂਆ ਦੇ ਨਹੀਂ ਆਉਂਦੇ ਹੈਗੇ। ਭੂਆ ਨੂੰ ਜਮੀ, ਭੂਆ ਦਾ ਤਾਂ ਭਾਈ ਨਾਲੇ ਉਹ ਸੀ, ਤੁਸੀਂ ਜਮੀ ਨਹੀਂ ਆਉਂਦੇ। ਹੈਰੀ ਤਾਂ ਤੇਰਾ ਦੋਸਤ ਹੈ।
ਭੂਆ ਟਾਈਮ ਨਹੀਂ ਲੱਗਿਆ ਹੈਗਾ। ਤੇਰਾ ਘਰ ਆ, ਤੂੰ ਆਇਆ ਕਰ, ਕੋਈ ਚੱਕਰ ਨਹੀਂ।
ਲੈ ਦੱਸ, ਹੁਣ ਤਾਂ ਤੂੰ ਘਰ ਆਈ ਨੂੰ ਤਾਂ ਤੂੰ ਪੁੱਛਦਾ ਪੁੱਤ ਵੀ ਆਏ ਨਹੀਂ ਹੈਗੇ ਭੂਆ।
ਲੈ ਬਾਈ, ਤੂੰ ਮੈਨੂੰ ਫੋਨ ਕਰਦਾ ਯਾਰ, ਮੈਂ ਲੈ ਜਾਂਦਾ ਆ ਕੇ।
ਫਿਰ ਦੇਖ, ਤੈਨੂੰ ਛੋਟੇ ਹੁੰਦੇ ਨੂੰ ਕਿੰਨਾ ਪਿਆਰ ਮੈਂ ਕਰਦੀ ਸੀ, ਹੁਣ ਤੂੰ ਭੂਆ ਨੂੰ ਆਹ ਸਵਾਲ ਕਰਦੇ।
ਭੂਆ ਤੈਨੂੰ ਥੋੜ੍ਹਾ ਨਾ ਮੈਂ ਭੁੱਲ ਸਕਦਾ, ਬਾਈ ਨਾਲ ਮੈਂ ਬਥੇਰਾ ਖੇਡਿਆ ਛੋਟੇ ਹੁੰਦੇ।
ਹਾਂ, ਹੁਣ ਤਾਂ ਦੇਖ ਲਵਾਂ, ਗੇੜਾ ਵੀ ਨਹੀਂ ਮਾਰਦਾ ਆਪਣੇ ਕੋਲੇ ਇਹ।
ਹੋਰ ਜਮੀ ਨਹੀਂ ਮਾਰਦਾ ਹੈਗਾ।
ਜਮੀ ਭੁੱਲੇ ਗਏ।
ਚੱਲ ਭੂਆ, ਤੂੰ ਤਾਂ ਇੱਥੇ ਹੀ ਖੜ ਗਈ, ਤੂੰ ਅੰਦਰ ਜਾ ਕੇ ਮੰਮੀ ਲਵੇ ਗੱਲਾਂ ਕਰਨ ਨੇ।
ਹਾਂ
ਆ ਜਾ ਬਾਈ, ਆਪਾਂ ਕੁਝ ਖਾਣ ਨੂੰ ਲੈ ਕੇ ਆਉਣੇ ਆ, ਆ ਜਾ।
ਹਾਂ, ਠੀਕ ਹੈ ਪੁੱਤ, ਮੈਂ ਜਾਨੀ ਆ। ਕੋਈ ਨਾ ਪੁੱਤ, ਖਾਣ ਨੂੰ ਕੀ ਸੀਗਾ।
ਕੁਛ ਨਹੀਂ ਹੁੰਦਾ ਭੂਆ, ਮਸਾਂ ਤਾਂ
ਹਾਂ ਠੀਕ ਹੈ,
ਚੱਲ ਕੋਈ ਨਾ ਮਾਂ, ਅਸੀਂ ਦੇ ਆਈਏ ਗੇੜਾ, ਬਹੁਤ ਚਿਰ ਬਾਅਦ ਮਿਲਿਆ।
ਆਈ ਆ, ਆ ਜਾ।
ਠੀਕ ਹੈ ਪੁੱਤ।
ਪਤਾ ਨਹੀਂ ਕੌਣ ਆ ਰਿਹਾ ਇੱਧਰ, ਖੜਕਾ ਜਿਹਾ ਹੋ ਰਿਹਾ, ਕਿਹੜਾ ਆ ਰਿਹਾ, ਦੇਖਾਂ ਕੌਣ ਹੈ। ਲੈ ਆ ਰਹੀ ਹੈ ਤੁਰੀ, ਤੀਜਾ ਦਿਨ ਨਹੀਂ ਪੈਂਦਾ ਹੈਗਾ, ਪਤਾ ਨਹੀਂ ਇੰਨੀ ਗਰਮੀ 'ਚ ਫੋਰੇ ਚ ਆ ਪੈਂਦੀ ਹੈ ਉਰੇ, ਪਤਾ ਨਹੀਂ ਕੀ ਲੈਣ ਆਉਂਦੀ ਹੈ। ਹਾਂ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਭਾਬੀ?
ਹੋਰ ਠੀਕ ਆ। ਤੈਂ ਫੋਨ ਤਾਂ ਕਰ ਲੈਣਾ ਸੀ, ਫੋਨ ਵੀ ਨੀ।
ਕਿਉਂ ਭਾਬੀ? ਲੈ ਮੈਂ ਮੇਰੇ ਪੇਕਿਆਂ ਦਾ ਘਰ ਆ ਨਹੀਂ ਸਕਦੀ ਹੈਗੀ?
ਪੇਕਿਆਂ ਦਾ ਘਰ ਆ, ਸਾਰਾ ਕੁਛ ਤਾਂ ਤੈਨੂੰ ਦੇਤਾ, ਅਜੇ ਪੇਕਿਆਂ ਦਾ ਘਰ ਕੀ ਰਹਿ ਗਿਆ?
ਲੈ ਦੱਸ ਭਾਬੀ, ਵੀ ਧੀਆਂ ਨੂੰ ਤਾਂ ਪੇਕਿਆਂ ਤੱਕ ਸਦਾ ਹੀ ਆਸ ਹੁੰਦੀ ਹੈ, ਉਹ ਤਾਂ ਹਮੇਸ਼ਾ ਆਸ ਰਹਿ ਕੇ ਹੀ ਆਉਂਦੀਆਂ ਨੇ।
ਹਾਂ, ਆਸ ਜਦੋਂ ਜਿਉਂਦਾ ਸੀ ਉਦੋਂ ਤਾਂ ਉਹਦੇ ਕੋਲ ਤੱਤੀਆਂ ਲੁੱਤੀਆਂ ਲਾਈ ਜਾਂਦੀ ਤੀ, ਹੈਂ, ਉਦੋਂ ਸਾਡੀ ਬਣ ਨਹੀਂ ਦਿੱਤੀ ਹੈਗੀ।
ਲੈ ਦੱਸ ਭਾਬੀ, ਤੂੰ ਮੇਰੇ ਨਾਲ ਆਈ ਨਾਲੇ ਲੜ ਪਈ। ਪਹਿਲਾਂ ਤਾਂ ਮੇਰੇ ਨਾਲ ਇੰਨਾ ਕਲੇਸ਼ ਕਰਕੇ ਘਰੋਂ ਕੱਢੀ ਆ ਹੈ, ਪਰ ਫਿਰ ਵੀ ਮੇਰਾ ਮਨ ਜੀ ਕਰਿਆ ਵੀ ਚੱਲ ਜਾ ਕੇ ਇੱਕ ਵਾਰ ਫੇਰ ਮਿਲਿਆ ਮਾਂ। ਚਿੱਤ ਨਹੀਂ ਮੇਰਾ ਲੱਗਿਆ ਵੀ ਚੱਲ ਮੇਰੇ ਪੇਕਿਆਂ ਦਾ ਘਰ ਹੈ, ਮੈਨੂੰ ਮੇਰੇ ਭਤੀਜੇ ਦਾ ਮੋਹ ਆਉਂਦਾ ਹੈ, ਮੈਨੂੰ ਉਹਦੇ ਵਿੱਚ ਆਪਦਾ ਭਾਈ ਦਿਸਦਾ ਹੈ, ਮੇਰਾ ਭਤੀਜੇ ਨਾਲ ਪਿਆਰ ਹੈ, ਮੈਂ ਤਾਂ ਤਾਂ ਆ ਜਾਂਦੀ ਆ। ਚੱਲ ਮੈਂ ਆਪਦੇ ਭਾਈ ਨੂੰ ਭਤੀਜੇ ਦੇ ਰੂਪ 'ਚ ਦੇਖ ਲੈਂਦੀ ਆ। ਮੈਂ ਤਾਂ ਤੁਹਾਡਾ ਪਿਆਰ ਮਾਰਦਾ ਤਾਂ ਆਉਣੀ ਆ ਤੁਹਾਡੇ ਕੋਲ।
ਪਿਆਰ ਕੀ ਮਾਰਦਾ, ਹੁਣ ਉਹਨੂੰ ਖਾਣ ਨੂੰ ਫਿਰਦੀ ਐ ਹੈ।
ਲੈ ਦੱਸ ਭਾਬੀ, ਐ ਮੈਨੂੰ ਦੇਖੀ ਮੇਰੇ ਸਹੁਰੇ ਪਤਾ ਇੰਨੇ ਮਿਹਣੇ ਦਿੰਦੇ ਨੇ ਵੀ ਤੇਰੀ ਭਾਬੀ ਤੇਰਾ ਕਰਦੀ ਨਹੀਂ ਹੈਗੀ।
ਤਾਂ ਮਿਹਣੇ ਲੈਣ ਵਾਲੀ ਐ ਤੂੰ, ਹੈ? ਆਪਦੇ ਘਰੇ ਬੈਠ, ਤੂੰ ਆਉਣੀ ਕੀ ਕਰਨਾ? ਤੀਜੇ ਦਿਨ ਬੱਸਾਂ 'ਚ ਚੜੀ ਆ ਗਈ, ਬੱਸਾਂ 'ਚ ਚੜੀ ਆ ਗਈ।
ਦੱਸ ਭਾਬੀ, ਤੂੰ ਮੇਰੇ ਨਾਲ ਦੇਖ ਲੈ ਐ ਕਰਦੀ ਐ, ਜੇ ਐ ਕਹਿਨੀ ਐ ਤੂੰ ਹਮੇਸ਼ਾ ਮੇਰੇ ਨਾਲ ਆਹੀ ਕੁਛ ਕਰਦੀ ਐ।
ਜਾ ਤੂੰ ਤੁਰਦੀ ਹੋ ਹੁਣ ਬਸ।
ਮੈਂ ਨਹੀਂ ਆਉਂਦੀ ਭਾਬੀ, ਤੂੰ ਤਾਂ ਮੇਰੇ ਨਾਲ ਆਹੀ ਕੁਛ ਕਰਦੀ ਐ।
ਹਾਂ, ਤੁਰਦੀ ਹੋ ਜਾ ਆ।
ਪਹਿਲਾਂ ਤਾਂ ਮੇਰੇ ਨਾਲ ਬਹੁਤ ਕੁਛ ਕਰਕੇ ਛੱਡਿਆ ਮੈਨੂੰ।
ਹਾਂ, ਮਿੱਠੀਆਂ ਉਹ ਨਾ ਮਾਰ ਤੂੰ ਆਪਦੀਆਂ, ਚੱਲ।
ਕਹੇ ਜੀ ਭਾਬੀ ਐ, ਲੈ ਦੇਖ ਲੈ, ਘਰੇ ਵੀ ਨਹੀਂ ਵੜਨ ਦਿੱਤਾ ਮੈਨੂੰ। ਵੀ ਦੱਸ ਮੈਨੂੰ ਮੇਰੇ ਭਤੀਜੇ ਨੂੰ ਤਾਂ ਮਿਲਣ ਦੇ ਦਿੰਦੀ, ਸਾਰੇ ਨੇ ਗੱਲ ਤਾਂ ਕਰਦੇ ਦਿੰਦੀ। ਮੈਂ ਦੱਸ ਤੇਥੋਂ ਕੀ ਮੰਗਦੀ ਆ? ਕਹਿੰਦੀ ਭਾਈ ਨੂੰ ਖਾ ਗਈ। ਮੈਂ ਦੱਸ ਉਹਦਾ ਕੀ ਖਾ ਗਈ? ਮੇਰਾ ਕੀ ਭਾਈ ਨਾਲ ਪਿਆਰ ਨਹੀਂ ਸੀ?
ਕੀ ਹੋ ਗਿਆ ਭੂਆ?
ਕੁਛ ਨਹੀਂ ਪੁੱਤ, ਆ ਜਾ ਹੈਰੀ ਪੁੱਤ, ਆਪਾਂ ਚੱਲਦੇ ਆ, ਆਪਾਂ ਨਹੀਂ ਕਦੇ ਹੁਣ ਉਰੇ ਆਉਂਦੇ ਹੈਗੇ।
ਕੀ ਹੋਇਆ ਮਾਂ?
ਇਹੀ ਜੀ ਕੀ ਗੱਲ ਹੋ ਗਈ?
ਮੰਮੀ ਨੇ ਕਿਹਾ ਕੁਛ?
ਅੰਦਰ ਵੀ ਨਹੀਂ ਵੜਨ ਦਿੱਤਾ ਪੁੱਤ, ਰਾਹ 'ਚ ਹੀ ਲੱਗ ਗਈ ਮੈਨੂੰ, ਇੰਨਾ ਕੁਛ ਬੋਲੀ, ਇੰਨਾ ਕੁਛ ਸੁਣਾਇਆ। ਪੁੱਤ ਮੈਂ ਤਾਂ ਤੇਰੇ ਮੋਹ ਦੀ ਮਾਰੀ ਓ ਆਂਦੀ ਸੀ, ਜਿਹੇ ਜਿਹਾ ਕੁਛ ਭਾਬੀ ਨੇ ਹੁਣ ਮੈਨੂੰ ਸੁਣਾਤਾ ਨਾ, ਬਸ ਮੈਂ ਨਹੀਂ ਤੁਹਾਡੇ ਆਂਦੀ ਹੁਣ ਤਾਂ। ਤੁਸੀਂ ਮੈਨੂੰ ਮਰੀ ਤੋਂ ਵੀ ਨਾ ਮਿਲਣ ਆਇਓ, ਮੈਂ ਨਹੀਂ ਤੁਹਾਡੇ ਆਂਦੀ ਹੈਗੀ। ਮੇਰਾ ਤਾਂ ਇਸ ਘਰ ਨਾਲ ਨਾਤਾ ਹੀ ਖਤਮ ਹੋ ਗਿਆ ਆਖਰੀ।
ਭੂਆ ਤੂੰ
ਨਾ ਪੁੱਤ ਬਸ।
ਮੇਰੇ ਨਾਲ ਆ, ਮੈਂ ਪੁੱਛਦਾ ਮਾਂ ਨੂੰ।
ਨਹੀਂ ਪੁੱਤ, ਮੈਂ ਨਹੀਂ ਆਉਂਦੀ ਹੈਗੀ ਤੁਹਾਡੇ, ਕਦੇ ਨਹੀਂ ਆਉਂਦੀ ਹੈਗੀ।
ਬਾਈ ਯਾਰ ਮਾੜਾ ਮੋਟਾ ਸਮਝਾ ਯਾਰ।
ਫਿਰ ਮੈਂ ਕੀ ਕਹਾਂ ਹਰਸ਼ ਨੂੰ? ਮਾਮੀ ਤੈਨੂੰ ਪਤਾ ਤਾਂ ਹੈ, ਉਹ ਕਿਹੜਾ ਬੋਲਣ ਲੱਗੀ ਦੇਖਦੀ ਆ ਕੁਛ।
ਪੁੱਤ ਅੰਦਰ ਵੀ ਨਹੀਂ ਵੜਨ ਦਿੱਤਾ ਮੈਨੂੰ, ਰਾਹ 'ਚ ਹੀ ਇੰਨਾ ਕੁਛ ਸੁਣਾਤਾ।
ਚੱਲ ਮਾਂ ਕੋਈ ਨਾ, ਰੋ ਨਾ, ਅੱਜ ਆਪਾਂ ਚੱਲਦੇ ਹਾਂ।
ਮੈਂ ਨਹੀਂ ਪੁੱਤ ਆਂਦੀ ਹੈਗੀ ਤੁਹਾਡੇ ਕਦੇ ਵੀ ਹੁਣ।
ਚੱਲ ਅਰਸ਼ ਐਂ ਕਰਨੀ, ਤੂੰ ਸਾਡੇ ਕੋਲੇ, ਤੂੰ ਮਾਰ ਲਈ ਗੇੜਾ।
ਮੇਰਾ ਤਾਂ ਇਸ ਘਰ ਨਾਲ ਬਸ ਹੁਣ ਨਾਤਾ ਖਤਮ ਹੋ ਗਿਆ, ਹੁਣ ਤੋਂ ਬਾਅਦ ਪੈਰ ਨਹੀਂ ਪਾਉਂਦੀ ਕਦੇ ਵੀ। ਆ ਜਾ ਪੁੱਤ ਹੈਰੀ, ਆਪਾਂ ਤਾਂ ਚੱਲਦੇ ਆ।
ਚੱਲ ਚੱਲ ਠੀਕ ਆ ਅਰਸ਼।
ਚੱਲ ਠੀਕ ਆ, ਕੋਈ ਨਾ ਭੂਆ, ਮੈਂ ਤੇਰੇ ਲਵੇ ਆਉਂਗਾ। ਨਾ ਭੂਆ ਨੂੰ ਤੂੰ ਕੀ ਕਹੇਗਾ?
ਮੈਂ ਤਾਂ ਕੁਛ ਵੀ ਨਹੀਂ ਕਿਹਾ ਭੂਆ ਨੂੰ।
ਆਹੋ ਮੁੱਕਰ ਜਾ ਹੁਣ।
ਹੋਰ ਮੈਂ ਕਿਹਾ ਤੀ ਵੀ ਅੱਜ ਆ ਗਈ, ਖੈਰ ਸੁੱਖ ਪੁੱਛ ਲਈ। ਮੈਂ ਚੱਲ ਅੰਦਰ ਬਹਿ ਜਾ, ਮੈਂ ਤਾਂ ਕੰਮ ਕਰਦੀ ਤੀ ਉੱਥੇ, ਮੈਂ ਕੰਮ ਕਰਕੇ ਮੈਂ ਆਉਣੀ ਆ।
ਅੱਛਾ, ਅੰਨੇ ਚ ਰੋਣ ਲੱਗ ਗਈ ਹੈ, ਵਿਚਾਰੀ ਰੋਂਦੀ ਜਾਂਦੀ ਸੀ ਉਹ।
ਰੋਣ ਲੱਗ ਗਈ, ਆਪ ਇੰਨਾ ਕੁਛ ਬੋਲੀ ਐ।
ਕੀ ਬੋਲੀ ਹੈ?
ਹਾਂ, ਬਥੇਰਾ ਕੁਛ ਬੋਲੀ, ਤੁਸੀਂ ਆਉਂਦਾ ਨਹੀਂ ਮੇਰੇ ਕੋਲੇ ਕੋਈ, ਮੈਨੂੰ ਭੁੱਲ ਗਏ, ਫਲਾਣਾ ਹੋ ਗਿਆ ਹੈ, ਐ ਹੋ ਗਿਆ, ਸਾਹੋ ਕੁਛ ਬੋਲੀ।
ਆਹੋ ਤੇਰੇ 'ਚ ਹੀ ਗਲਤੀਆਂ ਨੇਗੀਆਂ, ਉਹ ਤਾਂ ਕਾਹਨੂੰ ਬੋਲਦੀ ਹੈ ਕੁਛ, ਪਤਾ ਕਿੰਨਾ ਕਰਦੀ ਆ ਉਹ।
ਹਾਂ, ਮੈਂ ਕੀ ਕਰਦੀ ਐ? ਮੈਂ ਤਾਂ ਆਪਦਾ ਹਿੱਸਾ ਬਣਾ ਲੂੰ, ਮੈਂ ਆਪਦੀ ਜ਼ਮੀਨ ਲੈ ਲੂੰ। ਫਿਰ ਮੈਨੂੰ ਵੀ ਗੁੱਸਾ ਆ ਗਿਆ, ਮੈਂ ਵੀ ਬੋਲੀ।
ਆਹੋ ਤੈਨੂੰ ਲੱਗਦੀ ਆ ਉਹ ਹਿੱਸੇ ਲੈਣ ਵਾਲੀ?
ਹਾਂ ਹਾਂ, ਕੀ ਪਤਾ ਹੈ।
ਕੀ ਪਤਾ।
ਹਾਂ, ਮੈਂ ਤਾਂ ਕੁਛ ਨਹੀਂ ਬੋਲੀ ਹੈਗੀ।
ਉਹ ਰਹਿਣ ਦੇ, ਤੂੰ ਹੀ ਉਹਨੂੰ ਕੁਝ ਕਿਹਾ ਹੋਣਾ ਪੱਕਾ।
ਹਾਂ, ਫਾਫੜੇ ਲਾਉਂਦੀ ਐ।
ਉਹ ਜੇ ਕੋਈ ਗੱਲ ਕਰਨੀ ਸੀ ਕੋਈ ਸੂਤ ਸਿਰ ਕਰ ਲੈਂਦੇ, ਉਹਨੂੰ ਆਉਣ ਸਾਰ ਉਹਨੂੰ ਬੈਠਣ ਤਾਂ ਦਿੱਤਾ ਨਹੀਂ ਹੈਗਾ, ਉਹਦੇ ਗਲ ਪੈ ਗਈ ਹੋਣੀ ਪੱਕਾ।
ਨਹੀਂ ਪਈ, ਫਾਫੜੇ ਲਾਉਂਦੀ ਐ ਜਾਣ ਕੇ, ਮਸਤੀ ਹੋਈ।
ਨਾਲੇ ਨਾ ਉਹਨੂੰ ਮੇਰੀ ਗੱਲ ਸੁਣ ਲੈ, ਫੋਨ ਕਰ ਤੇ ਫੋਨ ਕਰਕੇ ਬੁਲਾ ਲੈ।
ਮੈਂ ਨਹੀਂ ਫੋਨ ਕਰਦੀ, ਜਾਂਦੀ ਐ, ਜਾਣ ਦੇ ਉਹਨੂੰ। ਤੈਨੂੰ ਹੇਜ ਆਉਂਦਾ ਹੋਊਗਾ। ਪਹਿਲਾਂ ਉਹਨੂੰ ਆਉਂਦਾ ਹੇਜ, ਉਹ ਪਾੜ ਕੇ ਛੱਡਿਆ ਆ, ਹੁਣ ਤੈਨੂੰ ਹੇਜ ਆਉਂਦਾ, ਤੂੰ ਦੂਰ ਕਰ।
ਆਹੋ, ਤੁਸੀਂ ਵੀ ਉਹਦੀ ਠੀਕ ਰਹਿੰਦੇ ਜਦੋਂ ਕੁੜੀਆਂ ਆਪਦੇ ਘਰ ਜ਼ਮੀਨ ਚੋਂ ਹਿੱਸਾ ਮੰਗਦੀਆਂ ਨੇਗੀਆਂ।
ਹਾਂ, ਤੈਨੂੰ ਵੀ ਦੂਰ ਕਰ ਦੂਗੀ ਮੈਥੋਂ। ਹਾਂ, ਫਰਕ ਪਵਾਉਂਦੀ ਫਿਰਦੀ ਰਹਿੰਦੀ ਐ।
ਕਰ ਦੋਗੇ ਹੋਊਂਗਾ ਹੀ ਦੂਰ ਆਪ, ਤੂੰ ਆਪ ਤੇਰੇ ਲੱਛਣਾਂ ਕਰਕੇ ਦੂਰ ਹੋਊਂਗਾ ਮੈਂ ਤੇਰੇ ਤੋਂ।
ਆਏ ਨਹੀਂ ਦੇਖਦਾ ਵੀ ਭੂਆ 'ਚ ਖੋਟ ਹੈ, ਮੇਰੇ 'ਚ ਖੋਟ ਕੱਢਣ ਨੂੰ ਹੈ।
ਨਾ ਮੈਨੂੰ ਐਂ ਦੱਸ, ਉਹਨੇ ਕੀ ਤੇਰਾ ਮਾੜਾ ਕਰਤਾ?
ਫਿਰ ਮੈਂ ਤਾਂ ਐਂ ਕਿਹਾ ਸੀ ਵੀ ਅੰਦਰ ਬਹਿ ਜਾ ਚੱਲ ਕੇ। ਹਾਂ, ਮੈਂ ਕੰਮ ਕਰਦੀ ਦੀ ਕੰਮ ਨਾ ਕਰਾਂ, ਉਹਦੇ ਵਾਸਤੇ ਕੰਮ ਛੱਡ ਕੇ ਆ ਜਾ।
ਜਾਣਦਾ ਤੂੰ ਅੰਦਰ ਬੈਠਣ ਵਾਲੀ ਨੂੰ। ਕੰਮ ਛੱਡ ਕੇ ਪਤਾ ਕਿੰਨਾ ਕਰਿਆ ਉਹਨੇ ਆਪਣਾ,
ਨਾ ਨਾ ਕਹੋ ਹੀ ਜਾ, ਉਹਦਾ ਉਹਦਾ ਹੀ ਬਣ ਜਾ ਤੂੰ, ਜਾ ਵਗ ਜਾ ਉਹਦੇ ਕੋਲ।
ਫਿਰ ਤੂੰ ਆਹ ਗੱਲਾਂ ਤੇ ਆ ਜਾਨੀ ਐ।
ਹਾਂ।
ਆਪਦੀ ਗਲਤੀ ਤਾਂ ਤੂੰ ਦੇਖਦੀ ਨਹੀਂ ਹੈਗੀ।
ਹਾਂ, ਮਾਂ ਕਰਨੀ ਉਹ ਦੇਖਣਾ, ਭੂਆ ਦੀ ਬਣ ਜਾਂਦਾ ਬਿੰਦ 'ਚ।
ਚੱਲ ਚੰਗਾ ਬਾਈ, ਤੇਰੇ ਨਾਲ ਕਿਹੜਾ ਮਗਜ ਮਾਰੇ, ਤੂੰ ਤਾਂ ਕਿਸੇ ਦੀ ਗੱਲ ਸੁਣਨੀ ਨਹੀਂ ਹੁੰਦੀ।
ਅੱਛਾ, ਤਾਂ ਇਸ ਕਰਕੇ ਨਹੀਂ ਭੂਆ ਜੀ ਇੱਥੇ ਆਉਂਦੇ ਹੈਗੇ।
ਹੋਰ ਗਗਨ?
ਪਰ ਹਰਸ਼, ਇੱਕ ਗੱਲ ਤੁਹਾਡੀ ਵੀ ਗਲਤ ਆ, ਤੁਸੀਂ ਮੈਨੂੰ ਅੱਜ ਤੱਕ ਕਦੇ ਪਤਾ ਹੀ ਨਹੀਂ ਲੱਗਣ ਦਿੱਤਾ ਹੈਗਾ ਭੂਆ ਜੀ ਬਾਰੇ, ਨਾ ਹੀ ਕਦੇ ਦੱਸਿਆ।
ਕੀ ਦੱਸਾਂ ਗਗਨ ਤੈਨੂੰ ਭੂਆ ਬਾਰੇ, ਜਦੋਂ ਬਰਤਨ ਤਾਂ ਦਿੰਦੀ ਨਹੀਂ ਹੈਗੀ ਮੰਮੀ।
ਨਹੀਂ, ਮੰਮੀ ਜੀ ਇੰਨੇ ਮਾੜੇ ਵੀ ਨਹੀਂ ਹੈਗੇ, ਇੰਨੇ ਪੱਥਰ ਦਿਲ ਵੀ ਨਹੀਂ ਹੈਗੇ। ਕੋਈ ਨਾ, ਮੈਂ ਗੱਲ ਕਰਕੇ ਦੇਖੂ ਮੰਮੀ ਜੀ ਨਾਲ, ਉਹ ਪੱਕਾ ਮੰਨ ਜਾਣਗੇ।
ਗਗਨ, ਤੇਰੇ ਨਾਲ ਵੱਧ ਮੰਮੀ ਨੂੰ ਮੈਂ ਜਾਣਦਾ, ਉਹ ਕਦੇ ਨਹੀਂ ਮੰਨਦੀ ਹੈਗੀ ਇਸ ਚੀਜ਼ ਨੂੰ।
ਫਿਰ ਐਵੇਂ ਥੋੜੀ ਟਾਈਮ ਲੱਗੂਗਾ ਆਪਣਾ, ਅਕਸਰ ਨੂੰ ਉਹ ਵੀ ਆਪਣੀ ਭੂਆ ਨਾ।
ਭੂਆ ਮੇਰਾ ਤਾਂ ਬਹੁਤ ਕਰਦੀ ਸੀ, ਹਰ ਭੂਆ ਦੇ ਮੁੰਡੇ ਨਾਲ ਮੇਰੀ ਬਹੁਤ ਬਣਦੀ ਹੁੰਦੀ ਸੀ। ਅਸੀਂ ਹਰ ਟਾਈਮ ਕਦੇ ਵੀ ਕਿਤੇ ਜਾਣਾ ਤਾਂ ਇਕੱਠੇ ਹੀ ਜਾਂਦੇ ਹੁੰਦੇ ਸੀਗੇ, ਪਰ ਮੰਮੀ ਨੇ ਸਾਨੂੰ ਸਮਝੀ ਨਹੀਂ ਹੈਗਾ। ਭੂਆ ਬਸ ਉਹਨੂੰ ਮਾੜੀ ਓਨੀ ਲੱਗਦੀ ਹੈ।
ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਯਕੀਨ ਆ ਆਪਦੇ ਆਪ ਤੇ, ਮੈਂ ਨਾ ਮੰਮੀ ਜੀ ਨੂੰ ਪੱਕਾ ਮਨਾ ਲੂੰਗੀ। ਫਿਰ ਨਾ ਆਪਣੀ ਜ਼ਿੰਦਗੀ ਪਹਿਲਾਂ ਵਰਗੀ ਹੋ ਜੂਗੀ, ਨਾਲੇ ਤੁਸੀਂ ਵੀ ਖੁਸ਼, ਨਾਲੇ ਭੂਆ ਵੀ ਖੁਸ਼।
ਦੇਖ ਲਈ ਗਗਨ, ਮੈਨੂੰ ਪਤਾ ਮੰਮੀ ਨੇ ਨਹੀਂ ਮੰਨਣਾ, ਕਾਹਨੂੰ ਤੈਨੂੰ ਵੀ ਉਹ ਪੁੱਠਾ ਬੋਲੂਗੀ।
ਹਰਸ਼, ਤੁਸੀਂ ਨੈਗੇਟਿਵ ਕਿਉਂ ਸੋਚਦੇ ਹੋ? ਜਦੋਂ ਕੁਝ ਪੋਜ਼ਿਟਿਵ ਸੋਚੋਗੇ ਨਾ ਤਾਂ ਪੋਜ਼ਿਟਿਵ ਹੀ ਹੋਊਗਾ, ਮੇਰੇ ਤੇ ਯਕੀਨ ਰੱਖੋ।
ਚੱਲ ਚੱਲ ਕੋਈ ਨਾ ਗਗਨ, ਦੇਖਦੇ ਆਂ ਫਿਰ ਆਪਾਂ। ਚੱਲ ਤੂੰ ਸਬਜ਼ੀ ਬਣਾ ਲੈ। ਕਾਹਦੀ ਸਬਜ਼ੀ ਬਣਾਏਂਗੀ?
ਭਿੰਡੀਆਂ।
ਯਾਰ ਕੋਈ ਤਰੀ ਵਾਲੀ ਬਣਾ ਲਿਆ ਕਰ। ਚੱਲ ਬਣਾ ਲੈ।
ਜਿਹੋ ਜਿਹੀ ਮਿਲਦੀ ਹੁੰਦੀ ਨਾ, ਉਹ ਜਿਹੀ ਖਾ ਲਿਆ ਕਰੋ।
ਠੀਕ ਹੈ। ਮਾਰੀ ਚੱਲਦੇ ਆ। ਚੱਲ ਦੇਖ।
ਹੋਰ ਗਗਨ, ਕੀ ਕਰਕੇ ਆਈ ਹੈ ਪੁੱਤ?
ਕੁਛ ਨਹੀਂ, ਮੈਂ ਤਾਂ ਪਿਆਜ਼ ਕੱਟ ਕੇ ਆਈ ਸੀ ਮੰਮੀ ਜੀ।
ਅੱਛਾ।
ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰ ਗੱਲ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਤੁਸੀਂ ਮੈਨੂੰ ਕਦੇ ਦੱਸਿਆ ਹੀ ਨਹੀਂ ਹੈਗਾ ਵੀ ਹਰਸ਼ ਦੀ ਭੂਆ ਵੀ ਹੈਗੇ ਨੇ।
ਫਿਰ ਤੈਨੂੰ ਕੀ ਲੈਣਾ ਭੂਆ ਤੋਂ, ਹੈਂ?
ਉਹ ਤਾਂ ਤੁਹਾਡੀ ਗੱਲ ਠੀਕ ਆ।
ਉਹ ਮੇਰੇ ਕੋਲੇ ਉਹਦੀ ਭੂਆ ਦੀ ਗੱਲ ਨਾ ਛੇੜ।
ਮੰਮੀ ਜੀ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਮੈਨੂੰ ਇਹ ਤਾਂ ਨਹੀਂ ਪਤਾ ਹੈਗਾ ਵੀ ਗੱਲ ਕੀ ਹੋਈ ਹੈ, ਤੁਸੀਂ ਕਾਹਦੇ ਵਾਸਤੇ ਗੁੱਸੇ ਹੋ?
ਗੱਲ ਪਹਿਲਾਂ ਉਹ ਨਹੀਂ ਹਟਦਾ ਸੀ ਹਰਸ਼, ਹੁਣ ਤੂੰ ਨਹੀਂ ਹਟਦੀ, ਤੂੰ ਲੱਗ ਗਈ ਭੂਆ ਦੀਆਂ ਗੱਲਾਂ ਛੇੜਨ। ਹੈਂ?
ਮੰਮੀ ਜੀ, ਤੁਹਾਨੂੰ ਪਤਾ ਤਾਂ ਹੈਗਾ ਹਰਸ਼ ਕਿੰਨਾ ਕਰਦੇ ਨੇ ਆਪਦੀ ਭੂਆ ਦਾ, ਮੈਨੂੰ ਤਾਂ ਅੱਜ ਪਤਾ ਲੱਗਿਆ।
ਫਿਰ
ਜੇ ਕੋਈ ਤੁਹਾਡੇ ਮਨ ਮੁਟਾਵ ਹੋਇਆ ਵੀ ਆ ਤਾਂ ਪਰਾਂ ਉਹਨੂੰ ਦੂਰ ਕਰ ਦਿਓ, ਤੁਸੀਂ ਭੂਆ ਜੀ ਨੂੰ ਬੁਲਾ ਲਓ।
ਨਾ, ਮੇਰੇ ਕੋਲੇ ਭੂਆ ਦਾ ਨਾਂ ਨਾ ਲੈ, ਲੋੜ ਨਹੀਂ ਹੈਗੀ।
ਦੇਖ ਲਓ ਮੰਮੀ ਜੀ, ਐਂ ਤਾਂ ਕੀ ਹੁੰਦਾ, ਚਲੋ ਗੁੱਸੇ ਗਿਲੇ ਦਾ ਬੰਦਾ 100 ਵਾਰ ਹੋ ਜਾਂਦਾ।
ਗੁੱਸੇ ਗਿੱਲੇ ਹੋ ਜਾਂਦੇ ਜੇ ਤੁਹਾਨੂੰ ਹੇਜ ਆਉਂਦਾ ਭੂਆ ਦਾ, ਭੂਆ ਕੋਲ ਹੀ ਵਗ ਜਾਓ ਤੁਸੀਂ। ਹਾਂ, ਭੂਆ ਭੂਆ ਲਾ ਰੱਖੀ ਹੈ। ਹੈਂ, ਮੈਂ ਤੈਨੂੰ ਕੀ ਪਤਾ ਭੂਆ ਨੇ ਮੇਰੇ ਨਾਲ ਕੀ ਕਰੀਆਂ ਨਾ, ਤੁਹਾਨੂੰ ਕੀ ਪਤਾ? ਜੇ ਭੂਆ ਦੀ ਮੇਰੇ ਕੋਲੇ ਹੁਣ ਗੱਲ ਕਰੀ ਹੈ ਕਿ ਨਾ, ਆਪਦੇ ਆਪ ਨੂੰ ਸੋਚ ਲਈ ਤੂੰ। ਹਾਂ।
ਆ ਮੰਮੀ ਕਿਵੇਂ ਗੁੱਸੇ 'ਚ ਗਈ ਹੈ? ਉਹੀ ਗੱਲ ਤਾਂ ਨਹੀਂ ਕਰਤੀ ਕਿਤੇ? ਵਾਲੀ ਛਾਂਪ। ਪਹਿਲਾਂ ਅਸੀਂ ਬਥੇਰੀ ਵਾਰ ਮੰਮੀ ਨੂੰ ਕਿਹਾ, ਤੈਨੂੰ ਕਿੰਨੇ ਵਾਰ ਕਿਹਾ ਵੀ ਉਹ ਨਹੀਂ ਮੰਨਦੀ ਹੈਗੀ। ਜੱਡੀ ਮੰਨਣਾ ਹੋਵੇ, ਅਸੀਂ ਬਥੇਰੀ ਵਾਰ ਉਹਦੇ ਮਿੰਨਤਾਂ ਕਰ ਲਈਆਂ।
ਤੁਸੀਂ ਮੈਨੂੰ ਕਿੰਨੀ ਵਾਰ ਕਿਹਾ? ਪਹਿਲੀ ਵਾਰ ਤੁਸੀਂ ਮੈਨੂੰ ਗੱਲ ਦੱਸੀ ਆ ਵੀ ਮੇਰੀ ਵੀ ਭੂਆ ਹੈਗੀ ਆ, ਪਹਿਲੀ ਵਾਰ ਹੀ ਮੈंने ਮੰਮੀ ਨਾਲ ਗੱਲ ਕਰੀ ਆ।
ਉਹ ਸਿਆਣਾ ਬੰਦਾ ਇੱਕ ਵਾਰ 'ਚ ਹੀ ਸਮਝ ਜਾਂਦਾ ਹੁੰਦਾ।
ਤੇ ਫਿਰ ਉਹ ਵੀ ਤਾਂ ਆਪਣੇ ਘਰ ਦਾ ਮੈਂਬਰ ਨੇ, ਕੀ ਹੋਇਆ ਜੇ ਉਹ ਵਿਆਹ ਕੇ ਚਲੇ ਗਏ? ਕੁੜੀ ਤਾਂ ਹੈਗੇ ਨੇ ਇਸ ਘਰ ਦੀ, ਇਸ ਘਰ ਤੇ ਉਹਨਾਂ ਦਾ ਪੂਰਾ ਹੱਕ ਆ।
ਮੈਂ ਤਾਂ ਸਮਝਦਾ ਗਗਨ, ਪਰ ਮੰਮੀ ਨਹੀਂ ਨਾ ਸਮਝਦੀ। ਗੱਲ ਤਾਂ ਉਹੀ ਆ, ਉਹਨੂੰ ਇੰਨੀ ਵਾਰ ਸਮਝਾ ਕੇ ਦੇਖ ਲਓ, ਜਦੋਂ ਨਹੀਂ ਸਮਝਦੀ। ਤੈਨੂੰ ਤਾਂ ਹੀ ਕਿਹਾ ਸੀ ਵੀ ਤੂੰ ਨਾ ਪੁੱਛ, ਨਾ ਛੇੜ ਗੱਲ, ਉਹ ਤੇਰੇ ਨਾਲ ਵੀ ਗੁੱਸੇ ਹੋ ਜੂ।
ਫਿਰ ਕੋਈ ਗੱਲਬਾਤ ਵੀ ਤਾਂ ਹੋਈ ਹੋਊਗੀ।
ਯਾਰ ਗੱਲ ਇਹਦਾ ਤਾਂ ਮੈਨੂੰ ਹੀ ਨਹੀਂ ਪਤਾ ਲੱਗਿਆ।
ਪਤਾ ਮੈਨੂੰ ਕੀ ਕਹਿੰਦੇ? ਕਹਿੰਦੇ ਜੇ ਤੁਸੀਂ ਭੂਆ ਦਾ ਇੰਨਾ ਹੇਜ ਕਰਦੇ ਹੋ, ਕਹਿੰਦੇ ਚੱਕੋ ਆਪਣਾ ਜੁੱਲੀ ਬਿਸਤਰਾ, ਭੂਆ ਕੋਲ ਹੀ ਵਗ ਜਾਓ। ਵੀ ਐਵੇਂ ਥੋੜੀ ਗੱਲਾਂ ਹੁੰਦੀਆਂ ਨੇ।
ਵਗ ਜਾਂਦੇ ਫਿਰ, ਵਗ ਜਾਂਦੇ।
ਹਰਸ਼, ਐਂ ਥੋੜੀ ਹੁੰਦਾ। ਤੁਸੀਂ ਆਪ ਸੋਚੋ, ਮੰਮੀ ਸਿਆਣੇ ਬਿਆਣੇ ਹੈਗੇ ਨੇ, ਸਪੋਜ਼ ਕਰੋ ਕੱਲ ਨੂੰ ਉਹ ਆਪਦੇ ਪੇਕੇ ਜਾਣ, ਉਹਨਾਂ ਦੀ ਭਰਜਾਈ ਉਹਨਾਂ ਨਾਲ ਇਹੋ ਜਿਹਾ ਕੁਝ ਕਰਨ, ਫੇਰ?
ਉਹ ਨਹੀਂ ਮੰਨਦੀ ਮੰਮੀ ਗਗਨ, ਉਹ ਤਾਂ ਜਦੋਂ ਆਪਦੇ ਤੇ ਬੀਤਦੀ ਹੈ ਨਾ, ਫੇਰ ਪਤਾ ਲੱਗਦਾ ਹੈਗਾ।
ਵਿਚਾਰੀ ਭੂਆ ਪਤਾ ਨਹੀਂ ਕਿੰਨਾ ਕੁ ਤਰਸਦੀ ਹੋਣੀ ਆਪਦੇ ਪੇਕਿਆਂ ਨੂੰ। ਇੱਕ ਪੇਕੇ ਹੀ ਤਾਂ ਹੁੰਦੇ ਨੇ ਕੁੜੀਆਂ ਕੋਲ ਵਰਤਨ ਵਰਤਾਉਣ ਨੂੰ, ਬਾਕੀ ਬਗਾਨਾ ਕੌਣ ਖੜਦਾ ਆ ਕੇ?
ਅੱਜ 6 ਸਾਲ ਹੋ ਗਏ ਭੂਆ ਨੂੰ ਇਸ ਘਰ ਆਈ ਨੂੰ। ਲਾਸਟ ਟਾਈਮ ਤੇਰੇ ਵਿਆਹ ਤੋਂ ਪਹਿਲਾਂ ਆਈ ਸੀ ਉਹ।
ਫੇਰ ਦੇਖ ਲਓ।
ਹੁਣ ਤਾਂ ਮੈਨੂੰ ਇੱਕ ਐਂ ਵੀ ਡਰ ਲੱਗਦਾ, ਤੂੰ ਕਹੀ ਤਾਂ ਜਾਨੀ ਹੈ ਵੀ ਚੱਲ ਭੂਆ ਨੂੰ ਬੁਲਾ ਲੈਂਦੇ ਹਾਂ, ਹੁਣ ਭੂਆ ਦਾ ਮੁੰਡਾ ਬਾਹਰੇ ਚੱਲ ਗਿਆ, ਕਿਤੇ ਉਹੀ ਗੱਲ ਨਾ ਹੋ ਜੇ, ਭੂਆ ਕਵੇ ਵੀ ਹੁਣ ਵੀ ਲਾਲਚ ਮਾਰੇ ਮੇਰੇ ਪਿੱਛੇ ਫਿਰਦੇ ਨੇ।
ਲੈ ਦੱਸ, ਇਹਦੇ ਵਿੱਚ ਭਲਾ ਲਾਲਚ ਵਾਲੀ ਕਿਹੜੀ ਗੱਲ ਆ?
ਹੋਰ ਯਾਰ ਗਗਨ, ਫੀਲ ਤਾਂ ਹੁੰਦਾ ਹੀ ਹੈ ਬੰਦੇ ਨੂੰ ਵੀ ਪਹਿਲਾਂ ਤਾਂ ਸਾਨੂੰ ਬਾੜਿਆ ਵੀ ਨਹੀਂ, ਹੁਣ ਸਾਡੇ ਪਿੱਛੇ ਫਿਰਦੇ ਨੇ।
ਭੂਆ ਨੂੰ ਵੀ ਪਤਾ ਹੀ ਹੋਊ ਕਿਤੇ ਨਾ ਕਿਤੇ ਵੀ ਤੁਹਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ, ਸਾਰੀ ਗਲਤੀ ਮੰਮੀ ਦੀ ਆ।
ਸਹੀ ਗੱਲ ਹੈ। ਦੇਖੋ, ਚੱਲ ਗਗਨ, ਤੂੰ ਛੱਡ ਇਹ ਗੱਲ ਨੂੰ, ਹੁਣ ਜਦੋਂ ਮੰਮੀ ਨੇ ਕਿਹੜਾ ਮੰਨਣਾ ਹੈਗਾ। ਨਾਲੇ ਮੈਂ ਤਾਂ ਇੱਕ ਕੰਮ ਕਹਿਣਾ, ਕੱਲ੍ਹ ਨੂੰ ਨਾ ਮੈਂ ਜਾਣਾ ਹੈਗਾ ਦੜਬੇ, ਠੀਕ ਹੈ? ਤੂੰ ਮੇਰੇ ਕੱਪੜੇ ਹੁਣੇ ਪ੍ਰੈਸ ਕਰਕੇ ਰੱਖ ਦੀ, ਲਾਈਟ ਹੈਗੀ ਹੈ, ਸਵੇਰੇ ਲਾਈਟ ਨਹੀਂ ਹੁੰਦੀ ਹੈਗੀ।
ਕੋਈ ਨਾ, ਤੁਸੀਂ ਉਹ ਟੈਨਸ਼ਨ ਨਾ ਲਓ, ਕੱਪੜੇ ਤਾਂ ਮੈਂ ਤੁਹਾਡੇ ਪ੍ਰੈਸ ਕਰਕੇ ਰੱਖ ਦੂੰਗੀ। ਪਰ ਮੈਂ ਤਾਂ ਨਾ ਵਾਹਿਗੁਰੂ ਅੱਗੇ ਆਹੀ ਅਰਦਾਸ ਕਰਦੀ ਆ ਵੀ ਕਿਵੇਂ ਨਾ ਕਿਵੇਂ ਕਰਕੇ ਨਾ ਮੰਮੀ ਜੀ ਦੇ ਮਨ ਦੇ ਵਿੱਚ ਮਿਹਰ ਪੈ ਜੇ, ਉਹ ਭੂਆ ਜੀ ਨੂੰ ਘਰੇ ਬੁਲਾ ਲੈਣਾ।
ਚੱਲ ਰੱਬ ਸੁਣ ਲੈ ਕਾਸ਼ ਤੇਰੀ ਗੱਲ। ਚੱਲ ਤੂੰ ਕੱਪੜੇ ਪ੍ਰੈਸ ਕਰ ਦੇ, ਠੀਕ ਹੈ?
ਹਾਂ ਹਾਂ ਮੰਮੀ, ਕੋਈ ਗੱਲ ਨਹੀਂ, ਮਾਰ ਜੂ ਮੈਂ ਇੱਕ ਅੱਧੇ ਦਿਨ ਚ ਗੇੜਾ। ਚਲੋ ਮੈਂ ਕਰਦੀ ਹਾਂ ਤੁਹਾਨੂੰ ਫੇਰ, ਇੱਕ ਮਿੰਟ।
ਰੋਟੀ ਲਿਆ ਦੇ ਗਗਨ, ਫਿਰ ਮੈਂ ਖਾ ਕੇ ਜਾਣਾ ਹੈ।
ਲਾ ਹੱਦ ਹੋ ਗਈ, ਪੁੱਛ ਕੇ ਤਾਂ ਹਟੀ ਸੀ, ਉਦੋਂ ਤਾਂ ਕਹਿੰਦੇ ਹਲੇ ਖਾਣੀ ਨਹੀਂ, ਠਹਿਰ ਕੇ ਖਾਊਂਗਾ। ਹੁਣ ਇੱਕ ਮਿੰਟ ਚ ਤਿਆਰ ਵੀ ਹੋ ਗਏ ਤੁਸੀਂ।
ਹੁਣ ਤੂੰ ਬਣਾਈ ਨਹੀਂ ਰੋਟੀ?
ਨਾ।
ਚੱਲ ਫਿਰ ਮੈਂ ਜਾਣਾ, ਮੈਂ ਰਾਹ 'ਚ ਖਾ ਓ ਯਾਰ ਰਾਹ 'ਚ ਖਾ ਲੂੰਗਾ, ਕੋਈ ਨਾ, ਤੂੰ ਰਹਿਣ।
ਮੈਂ 2 ਮਿੰਟ ਚ ਬਣਾ ਦਿੰਨੀ ਆ ਰੋਟੀ ਤਾਂ। ਲੈ ਆਹ ਵੀ ਕੋਈ ਗੱਲ ਬਣੀ, ਜਦੋਂ ਤਾਂ ਸਾਜਰੇ ਬਣਾ ਦਿੰਨੀ ਆ ਉਦੋਂ ਤਾਂ ਖਾਣੀ ਨਹੀਂ ਹੁੰਦੀ।
ਗਗਨ, ਹਰਸ਼ ਕਿੱਧਰ ਲੰਘੇ?
ਮੰਮੀ ਉਹ ਤਾਂ ਚਲੇ ਗਏ, ਉਹਨਾਂ ਨੇ ਜਾਣਾ ਸੀ, ਜ਼ਰੂਰੀ ਕੰਮ ਆ ਸੀ ਉਹਨਾਂ ਨੂੰ।
ਮੈਂ ਦਵਾਈ ਮੰਗਾਉਣੀ ਸੀ ਆਪਦੀ।
ਅੱਛਾ, ਜਾਂ ਤਾਂ ਫਿਰ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ, ਮੈਂ ਉਹਨਾਂ ਨੂੰ ਦੱਸ ਦਿੰਦੀ।
ਹੋਰ
ਹੁਣ ਤਾਂ ਲੰਘ ਗਏ, ਹੁਣ ਤਾਂ ਕੱਲ੍ਹ ਨੂੰ ਹੀ ਲਿਆ ਕੇ ਦੇਣਗੇ ਫਿਰ।
ਕੱਲ੍ਹ ਨੂੰ ਤੇ ਕੱਲ੍ਹ ਨੂੰ ਜਾ ਪਊਗੀ, ਦੱਸ। ਮੈਂ ਤਾਂ ਦਵਾਈ ਤੋਂ ਉਹ ਹੋ ਰਹੀ ਹਾਂ।
ਜਾਂ ਫਿਰ ਮੈਂ ਐਂ ਕਰਦੀ ਆ, ਫੋਨ ਕਰਕੇ ਕਹਿ ਦਿੰਦੀ ਆ ਮੈਂ ਉਹਨਾਂ ਨੂੰ,
ਹਾਂ ਹਾਂ, ਫੋਨ ਕਰਕੇ ਕਹਿਦੀ ਵੀ ਦਵਾਈ ਲਿਆ ਦੂਗਾ।
ਹਨਾ?
ਹਾਂ,
ਹਾਂ ਮੈਂ ਕਹਿ ਦੂੰ, ਕੋਈ ਗੱਲ ਨਹੀਂ।
ਹੋਰ ਨਾ, ਹੋਰ ਤਾਂ ਕੁਛ ਨਹੀਂ, ਮੈਂ ਤਾਂ ਦਵਾਈ ਮੰਗਾਉਣੀ ਤੀ।
ਹੋਰ ਕੋਈ ਚੀਜ਼ ਤਾਂ ਨਹੀਂ ਮੰਗਵਾਉਣੀ ਹੈਗੀ? ਕੋਈ ਨਾ ਮੰਮੀ, ਮੈਂ ਕਹਿ ਦੂੰਗੀ ਜੀ ਫੋਨ ਕਰਕੇ।
ਹਾਂ, ਕੱਲ੍ਹ ਨੂੰ ਲਿਆ ਦੂਗਾ। ਗਗਨ, ਤੇਰਾ ਫੋਨ ਵੱਜੀ ਜਾਂਦਾ, ਕਿਹਦਾ?
ਕਿਹਦਾ ਆ ਗਿਆ?
ਪਤਾ ਨਹੀਂ, ਚੱਕ ਲੈ।
ਹਰਸ਼ ਦਾ phone. Hello,
Hello hello Gagan, phone ਕਦੋਂ ਚੱਕ ਰਹੀ ਤੂੰ ਮੇਰਾ?
ਮੈਂ ਤਾਂ ਅੰਦਰ ਸੀ। ਹਰਸ਼, ਕੀ ਗੱਲ ਹੋ ਗਈ? ਤੁਸੀਂ ਇੰਨੇ ਘਬਰਾਏ ਜਿਹੇ ਕਾਹਤੋਂ ਬੋਲਦੇ ਹੋ?
ਉਹ ਗਗਨ, ਮੈਥੋਂ ਨਾ ਰਾਹ 'ਚ ਜਾਂਦੇ ਹੋਏ ਕਿਸੇ ਮੁੰਡੇ ਤੋਂ ਐਕਸੀਡੈਂਟ ਹੋ ਗਿਆ ਤੇ ਉਹਦੇ ਸੱਟਾਂ ਖਾਸੀਆਂ ਲੱਗੀਆਂ। ਮੈਨੂੰ ਹੁਣ ਥਾਣੇ 'ਚ ਇੱਥੇ ਬਿਠਾ ਰੱਖਿਆ, ਕਹਿੰਦੇ 5 ਲੱਖ ਰੁਪਏ ਲੱਗੂ ਉਹਦੇ ਇਲਾਜ ਤੇ। ਮਾੜਾ ਜਿਹਾ ਤੂੰ ਆੜਤੀ ਨੂੰ ਪੁੱਛ ਲੈ ਯਾਰ ਫੋਨ ਕਰਕੇ।
ਹੈ ਆਹ ਤੁਸੀਂ ਕੀ ਕਹੀ ਜਾਂਦੇ ਹੋ? ਤੁਹਾਨੂੰ ਜਮਾਂ ਹੀ ਨਹੀਂ ਦਿਖਿਆ? ਐਵੇਂ ਕਿਵੇਂ ਐਕਸੀਡੈਂਟ ਹੋ ਗਿਆ?
ਓ ਯਾਰ ਗਗਨ, ਇੱਕੋ ਦਮ ਮੂਹਰੇ ਆ ਗਿਆ, ਹੁਣ ਮੈਨੂੰ ਨਹੀਂ ਪਤਾ ਲੱਗਿਆ, ਸੱਟਾਂ ਵੀ ਖਾਸੀਆਂ ਨੇਗੀਆਂ। ਹੁਣ ਉਹ ਕਹਿੰਦੇ ਨੇ ਜਾਂ ਤਾਂ ਫਿਰ ਤੈਨੂੰ ਇੱਥੇ ਪਰਚਾ ਕਰਾਂਗੇ ਜਾਂ ਇਹਦੇ ਇਲਾਜ ਦੇ ਪੈਸੇ ਦੇ ਦੇ। ਹੁਣ ਉਹ ਡਾਕਟਰ ਕਹਿੰਦਾ ਜਲਦੀ ਆਪਰੇਸ਼ਨ ਕਰਨਾ ਪਊ, 5 ਲੱਖ ਰੁਪਏ ਲੱਗੂ। ਮੈਂ ਆੜਤੀ ਨੂੰ ਫੋਨ ਕਰਿਆ ਸੀਗਾ, ਉਹਨੇ ਮੇਰਾ ਫੋਨ ਨਹੀਂ ਚੱਕਿਆ। ਮਾੜਾ ਜਿਹਾ ਤੂੰ ਆਪਦੇ ਵਾਲੇ ਫੋਨ ਤੋਂ ਲਾ ਕੇ ਦੇਖ ਲੈ ਜਾਂ ਮੰਮੀ ਨਾਲ ਗੱਲ ਕਰਾ ਦੇ।
ਇੱਕ ਮਿੰਟ, ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਠੀਕ ਹੋ? ਤੁਹਾਡੇ ਤਾਂ ਨਹੀਂ ਕੋਈ ਸੱਟ ਫੇਟ ਵੱਜੀ?
ਗਗਨ, ਮੈਂ ਤਾਂ ਠੀਕ ਆ, ਮੇਰੇ ਤਾਂ ਮਾੜੀ ਮੋਟੀ ਘਿਸਰਾਂ ਜੀਆਂ ਨੇ, ਇਹ ਤਾਂ ਕੋਈ ਨਾ ਸੈੱਟ ਹੋ ਜਾਣਗੀਆਂ। ਤੂੰ ਮਾੜਾ ਜਿਹਾ ਆੜਤੀ ਨੂੰ ਫੋਨ ਕਰਕੇ ਪੁੱਛ।
ਕੋਈ ਨਾ, ਮੈਂ ਮੰਮੀ ਦੀ ਗੱਲ ਕਰਾਉਣੀ, ਤੁਸੀਂ ਟੈਨਸ਼ਨ ਨਾ ਲਓ।
ਕੀ ਹੋ ਗਿਆ, ਮੈਨੂੰ ਤਾਂ ਦੱਸ ਦੇ। ਹਾਂ, ਕੀ ਹੋ ਗਿਆ?
ਹੈਂ ਮੰਮੀ, ਆਪਣੇ ਹਰਸ਼ ਤੋਂ ਨਾ ਕਿਸੇ ਦਾ ਐਕਸੀਡੈਂਟ ਹੋ ਗਿਆ।
ਅੱਛਾ, ਹਾਏ,
ਉਹ ਕਹਿੰਦੇ ਮੁੰਡੇ ਦੇ ਨਾ 5 5.5 ਲੱਖ ਰੁਪਏ ਲੱਗੂਗਾ ਤਾਂ ਥਾਣੇ 'ਚ ਬਿਠਾ ਰੱਖਿਆ। ਤੁਸੀਂ ਐਂ ਕਰੋ ਮੰਮੀ, ਮੈਂ ਤੁਹਾਨੂੰ ਨਾ ਆੜਤੀ ਨੂੰ ਫੋਨ ਲਾ ਕੇ ਦਿੰਨੀ ਆ, ਉਹਨੂੰ ਪੈਸੇ ਪੁੱਛੋ ਮਾੜਾ ਜਿਹਾ ਕੀ ਕਹਿੰਦਾ।
ਅੱਛਾ, ਹਾਏ ਹਾਏ, ਹਰਸ਼ ਦੇ ਤਾਂ ਨਹੀਂ ਲੱਗੀਆਂ?
ਹਲੋ, ਨਹੀਂ ਨਹੀਂ, ਆੜਤੀ ਨਾਲ ਗੱਲ ਕਰੋ ਤੁਸੀਂ।
ਹੈਲੋ ਹੈਲੋ, ਹਾਂ, ਤੁਸੀਂ ਉੱਥੋਂ ਬੋਲਦੇ ਆੜਤੀ ਆਪਣਾ? ਹਾਂ, ਪੈਸੇ ਚਾਹੀਦੇ ਥੋੜ੍ਹੇ ਜਿਹੇ, 5 ਕੁ ਲੱਖ।
ਜ਼ਰੂਰ ਬਣਾ ਦਿਓ ਕਿਸੇ ਲੋਟ। ਲੈ ਦੱਸ, ਤੁਹਾਨੂੰ ਤਾਂ ਜ਼ਰੂਰੀ ਲੋੜ ਸੀ, ਦੇ ਦਿੰਦੇ ਫਿਰ। ਚੱਲ ਕੋਈ ਨਾ, ਹੁਣ ਫਿਰ ਕੀ ਕਰਾਂ, ਤਾਂ ਜਵਾਬ ਦੇ ਗਿਆ। ਹੁਣ ਫਿਰ ਤੇਰੇ ਮਾਮੇ ਨੂੰ ਪੁੱਛਾਂ?
ਹਾਂ, ਮਾਮਾ ਜੀ ਨੂੰ ਪੁੱਛ ਲਓ। ਲੈ ਮੈਂ ਨੰਬਰ ਲਾ ਕੇ ਦਿੰਦੀ ਆ, ਲਓ।
ਹੈਲੋ, ਹੈਲੋ, ਹਾਂ ਭਾਬੀ, ਮੇਰੇ ਬਾਈ ਕਿੱਥੇ ਹੈ? ਅੱਛਾ, ਇੱਕ ਕੰਮ ਦੀ ਜ਼ਰੂਰੀ ਕੰਮ ਪੈ ਗਿਆ। 5 ਕੁ 5.5 ਲੱਖ ਰੁਪਈਆ ਚਾਹੀਦਾ ਸੀ, ਜ਼ਰੂਰ ਬਣਾ ਕੇ ਦੇ ਦਿਓ ਕਿਤੋਂ, ਅਸੀਂ ਕਿਹੜਾ ਰੱਖਾਂਗੇ। ਦੇਖ ਲਓ, ਬਣਾ ਦਿਓ। ਮੇਰੇ ਬਾਈ ਨੂੰ ਪੁੱਛ ਲੈ। ਲੈ, ਇਹ ਵੀ ਜਵਾਬ ਦੇ ਗਈ।
ਲੈ ਮੰਮੀ, ਮੈਂ ਇੱਕ ਮਿੰਟ। ਹੈਲੋ, ਸਤਿ ਸ਼੍ਰੀ ਅਕਾਲ ਮਾਮੀ ਜੀ। ਮਾਮੀ ਜੀ, ਹਰਸ਼ ਤੋਂ ਨਾ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਮੁੰਡੇ ਦੇ ਇਲਾਜ ਤੇ ਨਾ 5 5.5 ਲੱਖ ਰੁਪਏ ਲੱਗਣਾ। ਤੁਸੀਂ ਕਰ ਦਿਓ ਕਿਸੇ ਪਾਸੋਂ, ਲੱਖ ਕੁ ਤਾਂ ਘਰੇ ਪਿਆ ਹੋਊਗਾ, ਬਾਕੀ ਕਰ ਦਿਓ ਤੁਸੀਂ, ਕੋਈ ਨਾ, ਬਾਕੀ ਮੈਂ ਇੱਧਰੋਂ ਉੱਧਰੋਂ ਕਰ ਲੈਣੀ ਆ।
ਜਵਾਬ ਦੇਗੀ, ਮੈਨੂੰ ਤਾਂ ਕਾਹਨੂੰ ਦਿੰਦੀ ਆ।
ਚਲੋ ਠੀਕ ਆ ਜੀ, ਕੋਈ ਨਾ।
ਚਲੋ।
ਮੰਮੀ।
ਹਾਂ।
ਉਹ ਤਾਂ ਕਹਿੰਦੇ ਭਾਈ ਸਾਡੇ ਕੋਲ ਨਹੀਂ ਹੈਗੇ, ਉਹਨਾਂ ਤਾਂ ਜਮਾਂ ਹੀ ਝੁੱਗਾ ਚੱਕਤਾ। ਹੁਣ ਕੀ ਕਰੀਏ?
ਫਿਰ ਹੁਣ ਕੀ ਕਰੀਏ? ਕੀ ਤੋਂ ਪੁੱਛੀਏ ਹੁਣ?
ਮੈਨੂੰ ਤਾਂ ਜਮਾਂ ਸਮਝ ਨਹੀਂ ਆਉਂਦੀ ਵੀ ਕੀ ਕਰੀਏ, ਕੀ ਨਾ ਕਰੀਏ।
ਹੈਂ, ਕਿਤੋਂ ਨਹੀਂ ਬਣ ਰਿਹਾ ਹੈਗਾ, ਨਾ ਘਰੇ ਨਹੀਂ ਕੋਈ ਪੈਸਾ।
ਮੰਮੀ।
ਹਾਂ।
ਹੁਣ ਤਾਂ ਇੱਕ ਬੰਦਾ ਹੀ ਆਪਣੀ ਹੈਲਪ ਕਰ ਸਕਦਾ।
ਕੌਣ ਆ?
ਭੂਆ ਜੀ ਨੂੰ ਪੁੱਛਾਂ ਫੋਨ ਕਰਕੇ?
ਭੂਆ ਨੂੰ ਕਾਹਨੂੰ ਪੁੱਛਣਾ ਹੈ ਹੁਣ, ਫੇਰ ਉਹਦੀ ਕਸਾਮ ਦੀ ਹੋ ਜਾ।
ਮੰਮੀ, ਆਪਣੇ ਤੇ ਇੰਨੀ ਵੱਡੀ ਮੁਸੀਬਤ ਆਈ ਹੋਈ ਆ, ਜੇ ਆਪਾਂ ਭੂਆ ਜੀ ਨੂੰ ਪੁੱਛ ਵੀ ਲਵਾਂਗੇ ਫਿਰ ਕਿੰਨੀ ਕੁ ਵੱਡੀ ਗੱਲ ਹੋ ਜੂਗੀ।
ਨਹੀਂ, ਮੇਰੀ ਭੂਆ ਦੀ ਉੱਤੇ ਲੱਤ ਰਹੂਗੀ, ਆਪਾਂ ਨੂੰ ਖਾ ਲੈ ਥੋੜਾ ਤੇਰੀ ਭੂਆ ਹੈ। ਦੱਸ, ਮੈਂ ਤੇਰੀ ਚਾਚੀ ਨੂੰ ਪੁੱਛ ਕੇ ਆਉਣੀ ਆ।
ਹਾਏ ਰੱਬਾ, ਕੀ ਕਰਾਂ, ਮੈਨੂੰ ਤਾਂ ਕੁਝ ਨਹੀਂ ਸਮਝ ਆ ਰਿਹਾ।
ਮੇਰਾ ਤਾਂ ਕੱਲੀ ਦਾ ਕਿਤੇ ਜੀਵ ਨਹੀਂ ਲੱਗਦਾ ਹੈਗਾ ਹੁਣ ਤਾਂ। ਹੈਰੀ ਗਏ ਨੂੰ ਵੀ 5 5.5 ਸਾਲ ਹੋ ਗਏ। ਹੈਰੀ ਦਾ ਫੋਨ ਆ ਗਿਆ। ਹੈਲੋ।
ਹੈਲੋ।
ਹਾਂ ਪੁੱਤ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਿਵੇਂ ਜੀ, ਠੀਕ ਹੋ?
ਹਾਂ ਹਾਂ ਪੁੱਤ, ਵਧੀਆ ਹੈ, ਤੂੰ ਦੱਸ ਪੁੱਤ।
ਹੋਰ ਵਧੀਆ ਜੀ।
ਹਾਂ ਪੁੱਤ, ਬਹੁਤ ਵਧੀਆ ਹੈ। ਮੇਰਾ ਤਾਂ ਜੀ ਨਹੀਂ ਲੱਗਦਾ ਪੁੱਤ, ਮੈਂ ਤਾਂ ਤੈਨੂੰ ਇਹ ਯਾਦ ਕਰਦੀ ਸੀ। ਮੈਂ ਕਿਹਾ ਮੈਂ ਤਾਂ ਕੱਲੀ ਰਹਿ ਗਈ, ਤੂੰ ਵੀ ਵਗ ਗਿਆ।
ਹੈਂ, ਮੇਰੇ ਤਾਂ ਜਮੀ ਜੀ ਨਹੀਂ ਲੱਗਦਾ ਪੁੱਤ ਤੇਰੇ ਬਿਨਾਂ।
ਡੈਡੀ?
ਉਹ ਤਾਂ ਪੁੱਤ ਉਹ ਤੇ ਮਸ਼ੀਨ ਲੈ ਕੇ ਗਏ ਹੋਏ ਨੇ ਪੁੱਤ।
ਹਾਂ ਸੱਚ, ਸੀਜ਼ਨ ਕਰਕੇ ਉਹ ਵੀ ਗਏ ਹੋਏ ਹੋਣਗੇ।
ਹੋਰ ਪਰ ਅੱਗੇ ਤਾਂ ਜਦ ਤੇਰੇ ਡੈਡੀ ਮਸ਼ੀਨ ਤੇ ਜਾਂਦੇ, ਮੈਂ ਤੇਰੇ ਨਾਨਕੇ ਵਗ ਜਾਂਦੀ ਪੁੱਤ। ਹੁਣ ਮੇਰਾ ਤਾਂ ਉੱਥੇ ਵੀ ਨਹੀਂ ਜੀ ਕਰਦਾ ਜਾਣ ਨੂੰ। ਉਹ ਦੇਖ ਲੈ ਤੇਰੀ ਮਾਮੀ ਨੇ ਮੇਰੇ ਨਾਲ ਕੀ ਕੁਛ ਕਰਿਆ ਸੀ, ਨਾ ਮੈਂ ਉੱਥੇ ਜਾ ਸਕਦੀ ਹਾਂ। ਹੁਣ ਤਾਂ ਪੁੱਤ ਮੈਂ ਤੈਨੂੰ ਯਾਦ ਕਰੀ ਜਾਂਦੀ ਹਾਂ, ਬਸ ਤੇਰੇ ਨਾਲ ਹੀ ਗੱਲ ਹੋ ਜਾਂਦੀ ਹੈ।
ਚੱਲ ਕੋਈ ਨਾ ਮੰਮੀ, ਦਿਲ ਨਾ ਹੌਲਾ ਕਰ, ਬਸ ਮੈਂ ਆ ਰਿਹਾ ਛੇਤੀ।
ਅੱਛਾ,
ਹਾਂ, ਮੇਰੀ 27 ਤਰੀਕ ਦੀ ਟਿਕਟ ਹੈ।
ਕਦੋਂ ਆਏਂਗਾ ਪੁੱਤ? ਅੱਛਾ, ਚੱਲ ਪੁੱਤ ਸ਼ੁਕਰ ਹੈ ਰੱਬ ਦਾ। ਮੇਰਾ ਤਾਂ ਜਮੀ ਜੀ ਨਹੀਂ ਲੱਗਦਾ, ਮੈਂ ਤਾਂ ਜਮੀ ਹੀ ਇਕੱਲੀ ਰਹਿ ਗਈ ਪੁੱਤ। ਸਾਰਾ ਦਿਨ ਯਾਦ ਕਰੀ ਜਾਂਦੀ ਹਾਂ।
ਹੋਰ ਮੰਮੀ?
ਮੈਂ ਤਾਂ ਹਰਸ਼ ਨੂੰ ਵੀ ਬਹੁਤ ਯਾਦ ਕਰਦੀ ਹਾਂ, ਵਿਚਾਰੇ ਨਾਲ ਕਦੇ ਗੱਲਬਾਤ ਹੀ ਨਹੀਂ ਹੁੰਦੀ ਹੈਗੀ।
ਹੂੰ।
ਹੈਂ, ਬਸ ਤੇਰੇ ਨਾਲ ਹੀ।
ਕੋਈ ਨਾ, ਜਦੋਂ ਆ ਗਏ ਸਾਰੇ ਮਿਲਾਂਗੇ, ਅਰਸ਼ ਨੂੰ ਵੀ ਮਿਲ ਕੇ ਆਵਾਂਗੇ ਆਪਾਂ।
ਹਾਂ ਹਾਂ ਪੁੱਤ, ਕੋਈ ਨਾ।
5-6 ਸਾਲ ਹੋ ਗਏ।
ਹਾਂ, ਆ ਜਾ ਪੁੱਤ ਛੇਤੀ, ਹੁਣ ਤਾਂ ਤੂੰ ਛੇਤੀ ਜੇ ਆ ਜਾ।
ਹੂੰ।
ਹਾਂ ਪੁੱਤ।
ਚਲੋ ਮੰਮੀ, ਮੈਂ ਤਾਂ ਇਹੀ ਦੱਸਣਾ ਸੀ, ਮੈਂ ਮੇਰੀ 27 ਤਰੀਕ ਦੀ ਫਲਾਈਟ ਹੈ।
ਅੱਛਾ, ਹੋਰ ਸ਼ੁਕਰ ਹੈ ਰੱਬ ਦਾ, ਤੂੰ ਆ ਜਾਏਗਾ ਪੁੱਤ। ਹੋਰ ਮੈਂ ਤਾਂ ਜਮੀ ਇਕੱਲੀ ਰਹਿ ਗਈ ਤੇਰੇ ਬਿਨਾਂ।
ਹੂੰ। ਹੂੰ।
ਠੀਕ ਹੈ ਪੁੱਤ।
ਠੀਕ ਹੈ ਮੰਮੀ, ਮੈਂ ਫਿਰ ਕਰ ਦਿੰਦਾ ਕੰਮ ਜੇ ਤੇ ਜਾ।
ਹਾਂ ਠੀਕ ਹੈ, ਹਾਂ ਹਾਂ ਪੁੱਤ, ਠੀਕ ਹੈ।
ਦੇਖ ਲੈ ਗਗਨ, ਰੱਬ ਨਹੀਂ ਰੱਖ ਲਿਆ, ਨਹੀਂ ਉਹ ਮੁੰਡੇ ਦਾ ਸੱਟਾਂ ਬਹੁਤ ਵੱਜੀਆਂ ਨੇਗੀਆਂ, ਮਸਾਂ ਪੈਂਡਾ ਛੁੱਟਿਆ ਉੱਧਰੋਂ ਵੀ।
ਤੁਸੀਂ ਸ਼ੁਕਰ ਕਰੋ ਪ੍ਰਮਾਤਮਾ ਦਾ ਵੀ ਬਚਤ ਰਹਿ ਗਈ ਹਲੇ ਵੀ, ਨਾਲੇ ਉਹਦੀ ਜਾਨ ਬਚ ਗਈ ਮੁੰਡੇ ਦੀ, ਨਾਲੇ ਤੁਹਾਡੇ ਮਾੜਾ ਮੋਟਾ ਬਚਤ ਰਹਿ ਗਈ, ਨਹੀਂ ਅਸੀਂ ਕੀ ਕਰਦੇ ਫਿਰ।
ਹੋਰ ਆਹ ਹੱਥ ਅੱਗੇ ਜਾ ਕੇ ਲੱਗ ਗਿਆ, ਨਹੀਂ ਤਾਂ ਸਿਰ ਵੱਜਦਾ ਸਿੱਧਾ।
ਗਗਨ, ਤੇਰੇ ਪੇਕਿਆਂ ਨੇ ਵਧੀਆ ਸਹਾਰਾ ਲਾਇਆ, ਨਹੀਂ ਆਪਣਾ ਕੀ ਹੀਲਾ ਤੀ, ਕਿਤੋਂ ਪੈਸਾ ਨਹੀਂ ਬਣਦਾ ਤੀ ਹੈ। ਜੇ ਪੈਸੇ ਦਿੱਤੇ ਤਾਂ ਮਾੜਾ ਜਿਹਾ ਉਹ ਹੋਇਆ, ਠੀਕ ਹੋ ਗਿਆ।
ਕਿਉਂ ਮੰਮੀ, ਤੈਨੇ ਮਾਮੀ ਨੂੰ ਨਹੀਂ ਪੁੱਛਿਆ ਸੀਗਾ? ਉਹਨੇ ਨਹੀਂ ਦਿੱਤੇ?
ਮਾਮੀ ਨੂੰ ਤਾਂ ਪੁੱਛਿਆ ਤੀ, ਉਹ ਤਾਂ ਜਵਾਬ ਦੇਗੀ। ਤੇਰਾ ਮਾਮਾ ਹੈ ਨਹੀਂ ਤੀ, ਉਹ ਗਿਆ ਹੋਇਆ ਤੀ। ਤੇਰਾ ਮਾਮਾ ਤਾਂ ਦੇਖੀ ਦੇ ਦਿੰਦਾ ਪੈਸੇ, ਉਹ ਹੈ ਨਹੀਂ ਤੀ ਘਰੇ, ਤੇਰੀ ਮਾਮੀ ਨੇ ਨਹੀਂ ਦਿੱਤੇ ਹੈ। ਦੂਜੀਆਂ ਭਰਜਾਈਆਂ ਇਹੀ ਜਿਹੀਆਂ ਹੁੰਦੀਆਂ ਨੇ, ਕਾਹਨੂੰ ਉਹ ਕਰਦੀਆਂ ਨੇ ਕੁੜੀਆਂ ਦਾ।
ਮਾਂ ਦੇਖ ਲੈ, ਤੈਨੂੰ ਕਿੰਨਾ ਦੁੱਖ ਲੱਗਿਆ ਜਦੋਂ ਤੇਰੀ ਭਰਜਾਈ ਨੇ ਤੈਨੂੰ ਜਵਾਬ ਦਿੱਤਾ। ਭੂਆ ਨੂੰ ਦੇਖ ਲੈ, ਉਹਨੂੰ ਵੀ ਕਿੰਨਾ ਦੁੱਖ ਲੱਗਦਾ ਹੋਣਾ ਜਦੋਂ ਤੂੰ ਉਹਦੇ ਨਾਲ ਲੜਦੀ ਹੈ, ਕਿੰਨਾ ਕੁਝ ਬੋਲਦੀ ਹੈਗੀ।
ਮੇਰਾ ਭਾਈ ਤਾਂ ਮੇਰਾ ਬਥੇਰਾ ਕਰਦਾ ਹੈ। ਜੇ ਉਹ ਨਹੀਂ ਕਰਨ ਦਿੰਦੀ ਹੈਗੀ, ਫਿਰ ਦੱਸ ਕੀ ਕਰੀਏ? ਉਹੀ ਇਹੀ ਜੀ ਹੈ।
ਆਹੋ, ਜੇ ਇਹੀ ਗੱਲ ਭੂਆ ਕਵੇ, ਉਹਦਾ ਭਾਈ ਵੀ ਤਾਂ ਪਹਿਲਾਂ ਬਥੇਰਾ ਕਰਦਾ ਸੀਗਾ ਭੂਆ ਦਾ, ਹੁਣ ਤੂੰ ਨਹੀਂ ਕਰਨ ਦਿੰਦੀ, ਜੇ ਉਹ ਇਹ ਗੱਲ ਕਵੇ ਤੈਨੂੰ ਕਿਵੇਂ ਲੱਗੇ?
ਚਲ ਤੁਸੀਂ ਕਾਹਨੂੰ ਮਾੜੀ ਜੀ ਗੱਲ ਪਿੱਛੇ ਉਹੀ ਗੱਲ ਦਾ ਵਾਧਾ ਵਧਾਇਆ।
ਭੂਆ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ। ਆ ਫੇਰ ਆ ਗਈ ਨਾ, ਇਹ ਕਿਹਾ ਸਾਡੇ ਘਰੇ ਆ ਕੇ ਪੈਰ ਨਾ ਪਾਈ, ਅਣਖ ਉਣਖ ਤਾਂ ਜਮੀ ਨਹੀਂ ਹੈਗੀ।
ਪੇਕਿਆਂ ਨਾਲ ਕਾਹਦੀਆਂ ਅਣਖਾਂ ਨੇ? ਮੈਂ ਤਾਂ ਹਰਸ਼ ਦਾ ਪਤਾ ਲੈਣ ਆਈ ਸੀ, ਸੁਣ ਕੇ ਮੇਰੇ ਤੋਂ ਰਿਹਾ ਨਹੀਂ ਗਿਆ ਵੀ ਭੱਜ ਕੇ ਮਿਲਿਆ ਵਾਂ, ਇੱਕ ਵਾਰ ਅੱਖਾਂ ਨਾਲ ਦੇਖਿਆ ਵਾਂ।
ਆਹੋ, ਪਤਾ ਲੈਣ ਆਈ ਤੀ, ਐ ਤੀ ਵੀ ਵਧੀਆ ਕੁਛ ਹੋ ਜੇ ਉਹਨੂੰ।
ਕਾਹਨੂੰ ਦੇਖੀ ਭਾਬੀ ਕਹੀ ਜਿਹੀਆਂ ਗੱਲਾਂ ਕਰਦੀ ਐ।
ਹਾਂ
ਧੀਆਂ ਤਾਂ ਸਦਾ ਪੇਕਿਆਂ ਦੀ ਸੁੱਖ ਮਨਾਉਂਦੀਆਂ ਨੇ, ਚਾਹੇ ਉਹ ਪੇਕੇ ਉਹਦੇ ਨਾਲ ਕਹੇ ਜਾਂ ਮਰਜ਼ੀ ਕਰਨ, ਪਰ ਧੀਆਂ ਪੇਕਿਆਂ ਬਾਰੇ ਕਦੇ ਮਾੜਾ ਨਹੀਂ ਸੋਚ ਸਕਦੀਆਂ। ਨਾਲੇ ਮੈਂ ਤਾਂ ਆਪਦੇ ਹੱਥੀਂ ਪਾਲਿਆ ਇਹਨੂੰ, ਤੂੰ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਐ ਭਾਬੀ? ਬੋਲ ਭਾਵੇਂ ਨਾ ਬੋਲ, ਪਰ ਮੈਨੂੰ ਇਹਦਾ ਪਤਾ ਲੈਣ ਤਾਂ ਮੈਥੋਂ ਆਉਂਗੀ ਮੈਂ, ਮੈਨੂੰ ਇਹ ਤੋਂ ਨਾ ਹਟਾ ਤੂੰ।
ਹਾਂ,
ਇਹਨੂੰ ਮਿਲੇ ਬਿਨਾਂ ਨਹੀਂ ਰਿਹਾ ਜਾਂਦਾ।
ਮਿੱਠੀਆਂ ਗੱਲਾਂ ਮਾਰਦੀ, ਮਸਾਂ ਪੈਂਡਾ ਛੁੱਟਿਆ ਤੀ, ਹੁਣ ਫੇਰ ਆਉਣ ਜਾਣ ਲੱਗ ਗਈ, ਹੁਣ ਤੀਜੇ ਦਿਨ ਫੇਰ ਆ ਬੈਠਿਆ ਕਰੇਂਗੀ ਉਰੇ।
ਲੈ ਦੱਸ ਭਾਬੀ।
ਹਾਂ ਉਰੇ ਆ ਜਾਂਦੀ ਹੈ, ਫੇਰ ਆ ਗਈ।
ਮਾਂ, ਤੂੰ ਚੁੱਪ ਕਰਕੇ ਨਹੀਂ ਬੈਠ ਸਕਦੀ? ਕਿਵੇਂ ਬੋਲ ਰਹੀ ਹੈਗੀ? ਆ ਹੁਣ ਆਈ ਹੈਗੀ, ਤੂੰ ਫੇਰ ਬੋਲਣ ਲੱਗ ਗਈ।
ਮੰਮੀ ਜੀ, ਮਾਹੌਲ ਤਾਂ ਦੇਖ ਲਓ ਆਪਣੇ ਘਰ ਦੇ ਵਿੱਚ ਕੀ ਹੋਇਆ ਪਿਆ, ਤੁਹਾਨੂੰ ਕਿਹੋ ਜਿਹੀਆਂ ਗੱਲਾਂ ਸੁੱਝਦੀਆਂ ਨੇ।
ਬਸ ਨੀ ਤੂੰ ਚੁੱਪ ਕਰੀ ਰਹਿ, ਤੂੰ ਵੀ ਇਹਦੇ ਭੂਆ ਨਾਲ ਦੀ ਹੋ ਗਈ, ਭੂਆ ਭੂਆ ਲਾ ਰੱਖੀ ਹੈ।
ਮੰਮੀ ਜੀ, ਤੁਹਾਨੂੰ ਇੱਕ ਗੱਲ ਦਾ ਪਤਾ?
ਹਾਂ।
ਜੇ ਅੱਜ ਹਰਸ਼ ਨਾ ਠੀਕ ਠਾਕ ਬੈਠਾ ਆਪਣੇ ਸਾਹਮਣੇ ਤਾਂ ਇਹ ਭੂਆ ਦੀ ਬਦੌਲਤ ਬੈਠਾ।
ਕਾਹਤੋਂ?
ਹੈਲੋ,
ਭੂਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਗਗਨ ਬੋਲਦੀ ਹਾਂ ਜੀ।
ਹਾਂ ਪੁੱਤ, ਹੋਰ ਠੀਕ ਹੋ ਤੁਸੀਂ?
ਭੂਆ ਜੀ ਮੈਂ ਤਾਂ ਠੀਕ ਹਾਂ, ਹਰਸ਼ ਨਹੀਂ ਠੀਕ ਹੈਗਾ। ਭੂਆ ਜੀ ਹਰਸ਼ ਤੋਂ ਨਾ ਕਿਸੇ ਦਾ ਐਕਸੀਡੈਂਟ ਹੋ ਗਿਆ ਤੇ ਉਹ ਮੁੰਡਾ ਨਾ ਹਸਪੀਟਲ 'ਚ ਆ, ਹਰਸ਼ ਨੂੰ ਨਾ ਪੁਲਿਸ ਵਾਲਿਆਂ ਨੇ ਥਾਣੇ 'ਚ ਬਿਠਾ ਰੱਖਿਆ, ਕਹਿੰਦੇ 5-5.5 ਲੱਖ ਰੁਪਇਆ ਲੱਗੂ ਉਹਦੇ ਇਲਾਜ ਤੇ, ਜੇ ਨਾ ਹੀਲਾ ਕਰਿਆ ਉਹਨਾਂ ਨੇ ਹਰਸ਼ ਨੂੰ ਛੱਡਣਾ ਨਹੀਂ ਹੈਗਾ।
ਕੀ ਹੋ ਗਿਆ ਪੁੱਤ? ਅੱਛਾ ਅੱਛਾ, ਹਾਏ ਫਿਰ ਹੁਣ?
ਭੂਆ ਜੀ ਕਿਸੇ ਪਾਸੋਂ ਹੀਲਾ ਕਰ ਦਿਓ ਤੁਸੀਂ, ਅਸੀਂ ਤਾਂ ਸਾਰਿਆਂ ਨੂੰ ਪੁੱਛ ਕੇ ਦੇਖ ਲਿਆ।
ਕੋਈ ਨਾ ਪੁੱਤ, ਕੋਈ ਨਾ ਪੁੱਤ, ਮੈਂ ਕਰ ਦੂੰਗੀ ਹਿੱਲਾ। ਮੈਂ ਹੁਣੇ ਹੈਰੀ ਨੂੰ ਫੋਨ ਕਰਦੀ ਆ। ਕੁਛ ਤਾਂ ਪੁੱਤ ਮੇਰੇ ਕੋਲ ਪਏ ਨੇ ਪੈਸੇ ਹੈ, ਮੈਂ ਹੁਣੇ ਹੈਰੀ ਨੂੰ ਫੋਨ ਕਰਦੀ ਆ। ਉਹ 5-6 ਲੱਖ ਜਿੰਨੇ ਦੀ ਵੀ ਤੁਹਾਨੂੰ ਲੋੜ ਹੋਈ ਤੁਹਾਡੇ ਅਕਾਊਂਟ 'ਚ ਹੁਣੇ ਪਾਉਂਦਾ ਪੁੱਤ ਤੇਰੇ 'ਚ।
ਹਾਂ ਠੀਕ ਹੈ ਭੂਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਕਰਦੀ ਆ ਪੁੱਤ। ਹਾਏ ਨੀ ਮੈਂ ਮਰ ਜਾਂ, ਕਹੇ ਜੀ ਵਿਪਤਾ ਪਈ ਐ ਦੱਸ। ਨਾ ਪੁੱਤ ਕੋਈ ਨਾ, ਮੈਂ ਹੁਣੇ ਭੇਜਦੀ ਆ, ਕਹਿਨੀ ਆ ਮੈਂ ਹੈਰੀ ਨੂੰ।
ਚੰਗਾ ਭੂਆ ਜੀ। ਹਾਂਜੀ ਹਾਂਜੀ ਠੀਕ ਹੈ ਭੂਆ ਜੀ।
ਅੱਛਾ ਪੁੱਤ ਗਗਨ, ਫਿਰ ਮੈਥੋਂ ਤੱਕ ਨਾ ਗਲਤੀ ਹੋ ਗਈ ਹੈਂ, ਤੇਰੀ ਭੂਆ ਨੇ ਇੰਨਾ ਸਾਰਾ ਲਾਇਆ, ਚੱਲ ਮੈਂ ਮਾਫੀ ਮੰਗਦੀ ਹਾਂ ਤੇਥੋਂ। ਤੂੰ ਮੇਰੇ ਦੇਖੀ ਜਵਾਕਾਂ ਬਾਰੇ ਇੰਨਾ ਸੋਚਦੀ ਹੈ, ਹੈਂ? ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਮਾਫ ਕਰ ਦੇ, ਮੈਂ ਤਾਂ ਮਾਫੀ ਚਾਹੁੰਦੀ ਹਾਂ ਤੇਥੋਂ।
ਭਾਬੀ ਮਾਫੀ ਵਾਲੀ ਤਾਂ ਕੀ ਗੱਲ ਐ, ਮੈਂ ਤਾਂ ਤੈਨੂੰ ਅੱਜ ਤੱਕ ਕਦੇ ਕਿਹਾ ਹੀ ਨਹੀਂ ਹੈਗਾ। ਮੈਂ ਤਾਂ ਹਰਸ਼ ਨੂੰ ਨਾ, ਹਰਸ਼ 'ਚ ਕੋਈ ਫਰਕ ਨਹੀਂ ਸਮਝਿਆ ਵੀ ਜਿਹੋ ਜਿਹਾ ਮੇਰਾ ਹੈਰੀ ਉਹੋ ਜਿਹਾ ਹਰਸ਼।
ਮੈਨੂੰ ਤਾਂ ਪਤਾ ਨਹੀਂ ਸੀ ਮੇਰੇ ਜਵਾਕਾਂ ਬਾਰੇ ਤੂੰ ਇੰਨਾ ਸੋਚਦੀ ਹੈ, ਮੈਂ ਤਾਂ ਗਲਤ ਸੋਚਦੀ ਰਹੀ।
ਆਪਦੇ ਹੱਥਾਂ 'ਚ ਹੀ ਨਾ, ਹੱਥਾਂ 'ਚ ਹੀ ਖੜਿਆ ਆ ਭਾਬੀ ਮੈਂ ਇਹਨੂੰ ਮੈਂ ਕਿਵੇਂ ਨਾ ਪਿਆਰ ਕਰਾਂ।
ਮੈਨੂੰ ਤਾਂ ਐ ਸੀ ਤੂੰ ਜ਼ਮੀਨ ਦੀ ਮਾਰੀ ਉਹ ਕਰਦੀ ਹੈ।
ਜ਼ਮੀਨ ਤੋਂ ਭਾਬੀ ਮੈਂ ਕੀ ਲੈਣਾ ਹੈ? ਭਾਬੀ ਕੁੜੀਆਂ ਨੂੰ ਤਾਂ ਨਾ ਕੁਛ ਨਹੀਂ ਚਾਹੀਦਾ ਹੁੰਦਾ, ਬਸ ਉਹਦੇ ਪੇਕੇ ਉਹਨਾਂ ਨਾਲ ਆਈਆਂ ਨਾਲ ਹੱਸ ਕੇ ਬੋਲ ਪਣ, ਆਹੀ ਉਹਨਾਂ ਨੂੰ ਉਹ ਆਸ ਹੁੰਦੀ ਹੈ ਪੇਕਿਆਂ ਤੋਂ। ਉਹ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ ਹੈਗੀਆਂ। ਭਾਬੀ ਕੁੜੀਆਂ ਤਾਂ ਨਾ ਮਰ ਕੇ ਵੀ ਪੇਕਿਆਂ ਦਾ ਅਖੀਰ ਤੱਕ ਕਫਨ ਉਡੀਕਦੀਆਂ ਨੇ ਵੀ ਕਫਨ ਵੀ ਉਹਨਾਂ ਨੂੰ ਪੇਕਿਆਂ ਦਾ ਹੀ ਪਵੇ।
ਭੂਆ ਜੀ ਕੋਈ ਗੱਲ ਨਹੀਂ, ਹੁਣ ਤੁਹਾਨੂੰ ਬਹੁਤ ਟਾਈਮ ਹੋ ਗਿਆ ਇਕੱਲੇ ਰਹਿੰਦੇ ਨੂੰ, ਹੁਣ ਤੁਸੀਂ ਸਾਡੇ ਵਿੱਚ ਰਹੋ। ਨਾਲੇ ਹਰਸ਼ ਤਾਂ ਨਾ ਤੁਹਾਨੂੰ ਯਾਦ ਕਰ ਕਰਕੇ ਸੱਚੀ ਬਹੁਤ ਰੋਂਦੇ ਸੀਗੇ। ਮੈਨੂੰ ਜਦੋਂ ਤੋਂ ਪਤਾ ਲੱਗਿਆ ਨਾ ਵੀ ਇੰਨਾ ਸਭ ਕੁਝ ਹੋ ਗਿਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਹੈਗਾ।
ਗਗਨ ਪੁੱਤ, ਇਹ ਸਾਰਾ ਕੁਝ ਤੇਰੇ ਕਰਕੇ ਹੋਇਆ, ਮੈਂ ਤੇਰੇ ਕਰਕੇ ਹੀ ਆਉਣ ਲੱਗੀ ਆ ਇਸ ਘਰ 'ਚ, ਨਹੀਂ ਤਾਂ ਦੇਖ ਲੈ ਬਹੁਤ ਔਖਾ ਸੀ ਮੈਨੂੰ।
ਚਲੋ ਕੋਈ ਗੱਲ ਨਹੀਂ।